ਨਾ ਆਪ ਖਾਣਾ ਤਾਂ ਗੂੰ ਖਾਣ ਤਾਂ ਪਹਿਲੋਂ ਆਪ ਜਾਣਾ ਵਾ ਗਾਂਹ ਦੇ ਦੂਜਿਆਂ ਨੂੰ।
ਅਸੀਂ ਤਾਂ ਤੇਰੇ ਕਰਕੇ ਆਏ।
ਵੇਖੀ ਵੇਖੀ ਲਾਲਾ, ਇਹ ਇੰਨਾ ਵੀ ਨਹੀਂ ਲਾਉਣਾ।
ਲੈ ਕਿਤੇ ਬਰਬਰੀ ਦਾ ਕਿਤੇ ਕੋਈ ਇੱਕ ਲਾਇਆ ਨਾ, ਹੁਣ ਇਹ ਥੋੜਾ ਪੰਜ ਛੇ ਉੱਤੇ ਲਾਈ ਜਾਣੇ।
ਉਹ ਕਹਿੰਦਾ
ਆਹੋ, ਇਹ ਥੋੜਾ
ਉਹ ਦੀਸਣ ਨਹੀਂ ਅਸਲ ਡੱਬੇ ਨੂੰ ਦੀਂਦੇ ਪਏ ਅੰਦਰ ਸ਼ੀਸ਼ੇ ਬੋਤਲਾਂ ਬਾਤਲਾਂ।
ਆ ਜਿਹੜਾ ਚੱਕ ਕੇ ਉਹ ਲਾ ਦੇਣਾ।
ਇੱਕ ਪਿਆ ਵੇਖੀ ਹੁਣ ਇਹਨੇ ਆਵੇ ਵੇਖੀ ਜਾਈ।
ਓਏ,
ਇਹ ਤਾਂ ਮਹਿੰਗਾ ਹੀ ਬੜਾ।
ਇਹ ਉਮਰ ਲੰਘੀ ਬੂਟ ਕੱਟ ਵਾਲੀ ਹੁਣ। ਕੋਈ ਗੱਲ ਨਹੀਂ, ਇਹ ਨਹੀਂ ਗੱਲਾਂ ਚੰਗੀਆਂ। ਵਾਜਾ ਗਲੋ ਕਿਆ
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਤੇ ਗ- ਸਨੋਵਰ ਦੇ ਬਾਲੇ ਨਹੀਂ ਜ਼ਿਆਦਾ ਗਲੋ ਹੋਈ ਜਾਂਦਾ।
ਗਲੋ ਨਹੀਂ, ਹੁਣ ਕੈਮਰਾ ਲੱਗਦਾ ਖਰਾਬ ਆ। ਤੇ ਹਾਂਜੀ, ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ।
ਹਾਂਜੀ, ਸਬਸਕ੍ਰਾਈਬ।
ਉਹ ਗਲੋ ਆ ਤਾਂ ਕੈਮਰਾ ਖਰਾਬ, ਕੀ ਚੱਕਰ ਆ ਹਨਾ?
ਚਟਾਕ ਜਿਹਾ ਬਾਹਲੇ ਵੱਜੀ ਜਾਂਦਾ ਉਹ ਚਿੱਟੇ ਚਿੱਟੇ ਜਿਹੇ ਤੇ ਕਲਿੱਕ ਕਰ ਇੱਕ ਮਿੰਟ।
ਕਿੱਥੇ
ਆਵੇ ਫਰਕ
ਆ ਕੀ ਹੋ ਗਿਆ ਸਹੀ। ਤੇ ਲਓ ਵੀ, ਚੈਨਲ ਕਰ ਲਓ ਸਬਸਕ੍ਰਾਈਬ।
ਫੇਰ ਉਹੀ ਹੋਣਾ।
ਤੇ ਆਪਣੀ ਅੱਜ ਹੈਗੇ ਆ ਵਿਆਹ ਦੀਆਂ ਤਿਆਰੀਆਂ, ਵਿਆਹ ਚੱਲੇ ਆ ਤੇ ਵਿਆਹ ਹੀ ਵਿਆਹ ਵਾ ਹੁਣ।
ਪਹਿਲਾਂ ਪਹਿਲਾਂ ਤੇਜ਼ਾਬ ਵਾਲੇ ਕੈਪਸੂਲ ਲੈ ਲਈਏ, ਮੰਮੀ ਹੋਣੀ ਕਹਿੰਦੀ ਨਾ ਹਸਪਤਾਲ ਚੋਂ ਕਹਿੰਦੀ।
ਪਹਿਲਾਂ ਫੇਰ ਕੋ ਖਾਦਾ ਜਾਣਾ, ਗਏ ਨਾ ਦਵਾਈ ਲੈਣ, ਤੇਜ਼ਾਬ ਬਣ ਗਿਆ ਤੇ ਮਾਤਾ ਕਹਿੰਦੀ ਪਹਿਲਾਂ ਕੈਪਸੂਲ ਲੈ ਲਈਏ।
ਪਹਿਲਾਂ ਕਹਿੰਦੀ ਕੈਪਸੂਲ ਲੈ ਲਈਏ, ਬਾਅਦ ਚ ਉੱਥੇ ਤੇਜ਼ਾਬ ਬਣੂਗਾ, ਐਵੇਂ ਨਾਲ ਹੀ ਕਹਿੰਦੀ ਹੱਲ ਕਰ ਲਾਂਗੇ।
ਹਾਂ, ਤੇ ਨਾਲ ਹੀ ਤੇਜ਼ਾਬ ਮੋਟੇ ਦੇ ਬਣ ਜਾਣਾ ਵੈਸੇ।
ਹਾਂ, ਆਪਣਾ ਆਪ ਨਹੀਂ, ਮੋਟਾ ਮੈਂ ਤਾਂ ਬਹੁਤ ਜ਼ਿਆਦਾ ਓਏ
ਪਤਲਾ ਹੋ ਗਿਆ ਅੱਗੇ ਨਾਲੋਂ ਵੈਸੇ। ਇਹ ਉਹ ਦਸ ਮਨਿੰਦਰ ਕਿੱਥੇ ਆ? ਦਸ ਮਨਿੰਦਰ ਕਿੱਥੇ ਆ? ਲਓ ਜੀ, ਤੇ ਚੈਨਲ ਕਰ ਲਓ ਸਬਸਕ੍ਰਾਈਬ।
ਆਪਣੇ ਪੇਟ ਕੋ ਛੋੜ ਦੋ।
ਪੇਟ ਨੂੰ ਭਰਾਵਾ ਛੱਡਤਾ ਤੇਰੇ ਨੂੰ।
ਯੈਸ, ਢਿੱਡ ਮਾਰੇ ਦੁਨੀਆ ਤੁਰੀ ਫਿਰਦੀ ਕਮਲਿਆ, ਤੁਸੀਂ ਮੇਰੇ ਢਿੱਡ ਦੇ ਦੁਆਲੇ ਹੋਏ ਰਹਿੰਦੇ ਆ, ਕੀ ਦੱਸ।
ਚਲੋ ਨਾ ਮੋਟੇ ਦਾ ਤਾਂ ਮੋਟਾ ਪਤਲਾ ਉਹਨੂੰ ਦਸ ਦਿਨਾਂ 'ਚ ਪਤਲਾ ਹੋ ਜੇ, ਤੇ ਇਹਦਾ ਨਾ ਮੋਟਾ ਵਾ ਤਾਂ ਕਰਕੇ ਨਾ ਪਤਲਾ ਹੋ ਗਿਆ, ਮੈਨੂੰ ਮੋਟਾ ਕਿੰਨੇ ਕਿਹਾ ਕਰਨਾ।
ਉਹੀ ਤਾਂ ਗੱਲ ਆ, ਗੱਲਾਂ ਗਲਤ ਤੁਹਾਡੀਆਂ।
ਸੋ ਮੇਨ ਪ੍ਰੋ ਮੇਨ ਗੱਲ ਇਹ ਆ ਸਾਡੀ ਨਾ ਪਤਲਾ ਕਰਨ ਨੂੰ ਮੋਟਾ ਅੱਜ ਕਰਦੀ ਐ, ਜਿੰਨੀ ਡਾਈਟ ਆ ਭਰਾ ਸਾਡੇ ਦੀ।
ਹੂੰ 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 ਚੱਲ ਐਂ ਹੀ ਹੁੰਦਾ ਹੁੰਦਾ।
ਚੱਲਣ ਦੇ ਚੱਲ ਮਾੜਾ ਮੋਟਾ ਇੰਨਾ ਤੈਨੂੰ ਪਤਾ ਭਰਾਵਾਂ ਦਾ, ਤੈਨੂੰ ਪਤਾ ਮਾਂ ਨਹੀਂ ਹੁੰਦਾ ਭਰਾਵਾਂ ਦਾ, ਹੌਸਲਾ ਦੇਣਾ ਚਾਹੀਦਾ ਭਰਾਵਾਂ ਨੂੰ।
ਆਹੋ ਆਹੋ। ਹੂੰ ਹੂੰ ਨਹੀਂ ਨਹੀਂ, ਸਹੀ ਗੱਲ ਆ, ਸਹੀ ਗੱਲ ਆ।
ਚਲੋ ਓਏ, ਸਤਿ ਸ੍ਰੀ ਅਕਾਲ, ਚੈਨਲ ਕਰ ਲਓ ਸਬਸਕ੍ਰਾਈਬ ਤੇ ਓਕੇ ਬਾਏ।
ਹਾਂਜੀ, ਇਹ ਆਦਤ ਹੁੰਦੀ ਹੈ ਜਵਾਕਾਂ ਨੂੰ, ਜਦੋਂ ਨਵੀਂ ਚੀਜ਼ ਵੇਖ ਲਈਏ ਤੇ ਉਦੋਂ ਪੰਗਾ ਲੈ ਹੀ ਲਈਏ, ਭਲਾ ਜੁੜੇ ਨਾ ਜੁੜੇ।
ਘੰਟਾ ਹੋ ਗਿਆ ਨਹੀਂ ਜੋੜ ਕੇ ਛੱਡੂਗਾ।
ਨਹੀਂ ਖੱਜਲ ਹੋ ਗਏ ਵਿਚਾਰੇ ਨੇ ਕਹਿਣਾ ਅੱਕ ਕੇ ਢੁੱਗਾ ਮਰਾਵੇ, ਉਹਨੇ ਕਹਿਣਾ ਹੂੰ ਅੱਕ ਕੇ ਉਹਨੇ ਕਹਿਣਾ ਢੁੱਗਾ ਮਰਾਵੇ, ਖੜੀ ਤੇ ਪਈ ਤੇ ਪਈ ਰਵੇ, ਮੈਂ ਇਹ ਤੋਂ ਕੀ ਕਰਾਉਣਾ।
ਘੰਟਾ ਅੱਧਾ ਆ ਗਿਆ ਉਹਨੂੰ ਐ ਕਰਦੇ ਨੂੰ। ਨਹੀਂ ਖੜ ਜਾ, ਲੱਗ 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 ਨਹੀਂ ਜੋੜ, ਉਹੀ ਛੱਡਤੀ ਹਲੇ।
ਹੂੰ
ਲੈ ਕੀ ਹੋ ਗਿਆ ਹੁਣ?
ਅੱਛਾ ਅੱਛਾ, ਜੋੜਤੀ। ਹੁਣ ਵੇਖੂਗਾ, ਹੁਣ ਵੇਖੂਗਾ ਲਾ ਕੇ।
ਵੇਂਦਾ ਦੂਰੋਂ ਲੈਵਲ ਠੀਕ ਆ।
ਨਹੀਂ ਨਹੀਂ, ਇਧਰ ਵੇਖੀ, ਇਹ ਇਹ ਨਹੀਂ, ਇਧਰ ਸੈੱਟ ਨਹੀਂ ਨਾ ਹੈਗੀ।
ਇਧਰ ਖਿੱਚੂ ਹੁਣ ਜਾ, ਖਿੱਚੂ ਖਿੱਚੂ ਇਧਰੋਂ ਖਿੱਚੂਗਾ। ਨਹੀਂ ਖਿੱਚੂਗਾ ਇਧਰੋਂ, ਖਰਾਬ ਬੰਦ ਉਹ ਪੱਟਤਾ
ਇਹ ਉਹ ਜੱਗ ਫੱਟ ਕੇ ਹੀ ਰੱਖਦਾ ਹੋਊ।
ਉਹਨੇ, ਉਹੀ ਪੱਟਤਾ ਅੰਦਰ ਦੇ।
ਕਹਿੰਦਾ ਹੋਣਾ ਤਾਂ ਸਾਰੇ ਜਗਾੜ ਲੈ ਗਿਆ, ਅੱਡੀ ਹੋ ਗਿਆ
ਉਹ ਜੋੜੀਆਂ ਨਾ ਜੋੜੀਆਂ ਨਾ, ਉਹ ਜੋੜਤਾ ਜੋੜਤਾ
ਉੱਤੇ ਚੜ ਕੇ ਜੋੜ ਦਈਏ। ਹੁਣ ਕਹਿੰਦਾ ਪੱਟਿਆ ਗਿਆ ਸੀ ਗਲਤੀ ਨਾਲ।
ਆ ਕੇ ਕਿਹੜਾ ਅੱਧਾ ਘੰਟਾ ਮੰਗ ਲੈਵਲ ਵੇਂਦਾ ਪਿਆ ਹੁਣ।
ਹਾਂ ਹਾਂ, ਗੁਰੂਆ ਕੋਨੀ ਹਾਲ ਜਵਾਕਾਂ ਦਾ ਵੀ ਪੰਗੇ ਲੈਣ ਪੰਗੇ।
ਹੁਣ ਕਹਿੰਦਾ ਲੈਵਲ ਕੱਢਦੀ ਹੈ ਕਹਿੰਦਾ। ਤੂੰ ਐ ਤੂੰ ਤੂੰ ਹੁਣੇ ਪੰਗੇ ਲੈਂਦਾ। ਹਾਂ ਮੰਮੀ ਤਿਆਰ ਨਹੀਂ ਹੋਈ ਅਜੇ ਤੇ ਕੱਪੜੇ ਪਸੰਦ ਆਉਂਦੇ ਪਏ ਹੈ।
ਇਹ ਚਿਪਸ ਚੁਪ ਚੁਪਸਟਿਕ ਲਾਉਣੀ, ਲਿਪਸਟਿਕ ਨੇਲ ਪਾਲਿਸ਼।
ਲੈ ਨੇਲ ਪਾਲ ਡੈਡੀ ਹੋ ਗਏ ਤਿਆਰ? ਲੈ ਬਈ ਪੈਂਟ ਡੈਡੀ ਬੂਟ ਕੱਟ ਪਾਈ ਫਿਰਦਾ ਵਾਂ। ਬੂਟ ਘਾਟਾ, ਪੈਂਟ ਖੁੱਲੀ ਆ।
ਪੈਂਟ ਨਹੀਂ ਸਹੀ, ਬੂਟ ਕੱਟ ਨਹੀਂ ਪਾਈ ਦੀ। ਇਹ ਉਮਰ ਲੰਘ ਗਈ ਬੂਟ ਕੱਟ ਵਾਲੀ ਹੁਣ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਇਹ ਨਹੀਂ ਗੱਲਾਂ ਚੰਗੀਆਂ।
ਕੋਈ ਗੱਲ ਨਹੀਂ।
ਲੈ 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 ਆਪਣੇ ਨੇਲ ਪੇਂਟਾਂ ਲੈ।
ਮੈਂ ਕਿਹਾ ਮੇਰੇ ਪੁੱਤ ਨੇ ਲਿਆ ਕੇ ਦਿੱਤੀਆਂ ਨਹੀਂ ਚਾਹ ਨਾ ਬਾਹਰੋਂ, ਮੈਂ ਲਾ ਹੀ ਨਵਾਂ। ਜੇ ਕਿੱਥੇ ਗਿਆ ਸੀ ਕੇਨੀਆ।
ਵਾਹ ਜੀ ਵਾਹ ਜੀ ਵਾਹ, ਕਿਆ ਬਾਤ ਹੈ।
ਮੈਂ ਲਾਈਟ ਕਲਰ ਲਾਉਣੀ ਨਹੀਂ ਨਾ।
ਲਾਈਟ ਕਲਰ ਕੋਈ ਡਾਰਕ ਕੋਈ ਨਹੀਂ ਕਲਰ ਛੱਡ ਦੇ।
ਹੁਣ ਮੈਂ ਬੁੱਢੀ ਮੈਂ ਬੁ- ਮੈਂ ਬੁੱਢੀ ਹੋ ਗਈ ਨਾ।
ਤੇਰੇ ਡੈਡੀ ਦੇ ਉਧਰ ਅਜੇ ਹੁਣ ਅਜੇ ਕੱਪੜੇ ਵੇਲਾ ਕਿਵੇਂ ਖੁੱਲੇ ਖੁੱਲੇ ਪੈਂਟਾਂ ਪਾਉਂਦਾ
ਡੈਡੀ ਤਾਂ ਜਵਾਨੀ ਹੋਣ ਡੈਡੀ ਤੇ ਤਾਂ ਜਵਾਨੀ ਹੋਣ ਆਈ ਆ ਤੇ।
ਹੈਨਾ।
ਹੋਰ।
ਹਾਂ ਬੀਬੀ, ਕੀ ਕਹਿਣਾ ਚਾਹੀਂਗੀ ਮੁੰਡੇ ਆਪਦੇ ਨੂੰ? ਵੇਖੀ ਵੇਖੀ ਲਾਲਾ, ਇਹ ਇੰਨਾ ਵੀ ਨਹੀਂ ਲਾਉਣਾ।
ਲੈ ਕਿਤੇ ਬਰਬਰੀ ਦਾ ਕਿਤੇ ਕੋਈ ਇੱਕ ਲਾਇਆ ਨਾ, ਹੁਣ ਇਹ ਥੋੜਾ ਪੰਜ ਛੇ ਉੱਤੇ ਲਾਈ ਜਾਣੇ।
ਉਹ ਕਹਿੰਦਾ
ਆਹੋ ਇਹ ਥੋੜਾ
ਉਹ ਦੀਸਣ ਨਹੀਂ ਅਸਲ ਡੱਬੇ ਨੂੰ ਦੀਂਦੇ ਪਏ ਅੰਦਰ ਸ਼ੀਸ਼ੀ ਬੋਤਲਾਂ ਬਾਤਲਾਂ।
ਆਹ ਜਿਹੜਾ ਚੱਕ ਕੇ ਉਹ ਲਾ ਦੇਣਾ।
ਇੱਕ ਪਿਆ ਵੇਖੀ ਹੁਣ ਇਹਨੇ ਆਵੇ ਵੇਖੀ ਜਾਈ।
ਓਏ
ਇਹ ਤਾਂ ਮਹਿੰਗਾ ਹੀ ਬੜਾ। ਇਹ ਤਾਂ ਮ- ਇਹਨੂੰ ਦੇਖ ਕੇ ਮਾੜਾ ਜਿਹਾ ਸ਼ੀਸ਼ੀ ਲਾ ਕੇ ਹਟ ਜਾਈਦਾ ਹੁੰਦਾ।
ਬਸ ਬਸ ਇੰਨਾ ਨਹੀਂ।
ਲਾਉਂਦਾ ਇਹ ਆ, ਮੇਰੇ ਤਾਂ ਸਨੋਵਰ ਦਾ ਦਿਲ ਘਟੀ ਜਾਂਦਾ।
ਆ ਦੂਰੋਂ ਸਪਰੇਅ ਮਾਰਦੀ ਨਾਲੇ ਜੈਕਟ ਜੈਕਟ ਦਾਗ ਨਾ ਜਾਵੇ।
ਸਨੋਵਰ ਦਾ ਤਾਂ ਜ਼ਿਆਦਾ ਦਿਲ ਘਟਦਾ।
ਦਿਲ ਘਟਣਾ ਹੀ ਆ।
ਆਂਦਾ ਨਾ ਇੰਨੀ ਦੂਰੋਂ ਚੱਕ ਕੇ ਲਿਆਂਦਾ।
ਆ ਲਾਵਾ ਹੁਣ ਆ
ਹੈ
ਆ ਲਾਵਾ।
ਲੈ ਆਏ ਥੋੜਾ ਹੁੰਦਾ ਨਾ, ਇਹ ਗੋਲਡ ਵਾਲਾ ਬਾਕਸ ਆ, ਇਹ ਚ ਗੋਲਡ ਆ।
ਇਹ ਹਾਂ ਇਹ ਲਾ ਲਾ, ਇਹ ਥੋੜਾ ਇਹ ਪੱਕੀ ਰਹਿਣੀ ਆ। ਹੈ ਇਹ ਲਾ ਲਾ, ਹਾਂ ਇਹਦੀ ਪੱਕੀ ਰਹਿਣੀ ਆ। ਇਹ ਲਾ, ਇਹਦੀ ਪੱਕੀ ਰਹਿਣੀ ਆ।
ਜਿਹੜੀ ਮਾੜੀ ਮੋਟਾ ਨੂੰ ਕਹਿ ਦਿੰਦਾ ਲਾ ਲਾ। ਇਹ ਦੁਬਈ ਵਾਲਾ ਆਏ ਥੋੜਾ ਤਾਂ ਪੰਜ ਛੇ ਲਾ ਲਿਆ ਦੁਬਈ।
ਨਹੀਂ ਨਹੀਂ ਇਹ ਵਧੀਆ, ਇਹ ਰਹਿਣੀ ਇਹਦੀ ਪੱਕੀ ਰਹਿਣੀ ਆ। ਇਹਨੂੰ ਖੋਲ ਕੇ ਬਸ ਕੱਲਾ ਹੱਥਾਂ ਤੇ ਲਾ ਲਾ ਇਹਨੂੰ ਆ।
ਇਹਨੇ ਦੁਬਈ ਕੇਨੀਆ ਸਾਰਾ ਕੁਝ ਲਾ ਲਿਆ ਉੱਪਰ।
ਇੱਥੇ ਲਾ ਲਾ ਬਾਈ ਤੂੰ ਬਾਜੋ ਇੱਕ ਇੱਕ ਥਾਂ ਤੇ ਲਾ ਲਈ ਸੀਖ ਜੀ ਇੱਥੇ ਬਾਜੂ ਨੂੰ ਐ ਕੇ ਸਾਲੀ ਬਸ ਮੈਂ ਬਸ ਲੱਗੀ ਹੋਈ ਆ।
ਮਾੜੀ ਜਿਹੀ ਲਾਉਣੀ ਵੇ ਸਰੋਵਰ ਦੇ ਵਕੀ ਵੇਖੀ ਕਿੰਨਾ ਹੁੰਦਾ ਇਹ
ਚੱਲ ਇਹਨੂੰ ਐ ਬਸ ਇੰਨੇ ਨਹੀਂ ਐ ਕਰ ਲਾ ਹੁਣ।
ਬਸ ਹੁਣ ਤੁਹਾਨੂੰ ਆਇਆ ਲਾ ਲਓ,
ਡੋਲੀ ਨਾ ਜਾਵੇ।
ਹੋਰ
ਗਰਦਨ ਨਾਲ ਲਾ ਲਾ।
ਚੱਲ ਠੀਕ ਆ ਬਸ ਬਹੁਤ ਇੰਨਾ ਬਾਹਲਾ ਨਹੀਂ।
ਇਹਨੇ ਇਹਨਾਂ ਕਿ ਲਾਈਦਾ।
ਚਲ ਤੂੰ ਖੜਾ ਰਹਿਣਾ ਪੰਜ ਮਿੰਟ, ਇਹਨੇ ਅਜੇ ਹੋਰ ਚੈੱਕ ਕਰਨਾ ਵੀ ਅੰਦਰ ਕਿਹੜਾ ਡੱਬਾ ਰਹਿ ਗਿਆ।
ਹਾਂ ਇੰਨਾ ਕੀ। ਲਓ ਵੀ ਕਹਿੰਦੇ ਬਲਕਰਨ ਸਿੰਘ ਬੱਲ ਬੱਲ ਫੈਮਿਲੀ ਬੱਲ ਫੈਮਿਲੀ ਸ਼ਗਨ ਦੇਣਾ।
ਬੱਲ ਫੈਮਿਲੀ ਢਿੱਲੋਂ ਫੈਮਿਲੀ ਨੂੰ ਦੇਣਾ ਬੱਲ ਫੈਮਿਲੀ ਨੇ।
ਬੱਲ ਫੈਮਿਲੀ ਨੇ ਲਓ ਵੀ ਸ਼ਗਨ ਦੇਣਾ ਕਹਿੰਦੇ ਸਾਰੇ ਕਾਰਡ ਕੂਡ ਪੂਰੇ ਰੈਡੀ ਕਰ ਲਿਆ
ਡੈਡੀ ਘੱਟ ਸ਼ੌਕੀਨ ਆ।
ਹੈ।
ਉਹ ਡੈਡੀ ਘੱਟ ਸ਼ੌਕੀਨ ਆ।
ਠੀਕ ਹੈ ਆ ਜਾਓ ਹੁਣ ਚਲਾਉਣਾ ਇਹ ਮਹੀਨਾ ਇੱਕ ਹੋਰ। ਪਤਾ ਨਹੀਂ ਕੀ ਬੀਬੀਆਂ ਦਾ ਪੂਰੇ ਨਹੀਂ ਹੁੰਦੇ ਕਿ ਮੇਕਅਪ ਸ਼ੇਕਅਪ ਆਈਲਾਈਨਰ ਸ਼ਾਈਲਾਈਨਰ।
ਮੇਕਅਪ ਤਾਂ ਜ਼ਰੂਰੀ ਆ।
ਡੈਡੀ ਵੇਲਾ ਕਦੋਂ ਤਿਆਰ ਹੋ ਕੇ ਬੈਠਾ।
ਮੈਂ ਵੀ ਹੋ ਗਈ ਨੇ, ਤੂੰ ਕਿਹੜਾ ਲੱਗੇ ਤੇ
ਹੂੰ ਹੋ ਗਏ ਜੇ ਹੁਣ ਹੋਈ ਤਿਆਰ ਹੋ ਤੇਰੀ ਮੰਮੀ ਨੂੰ ਸਵੇਰ ਦੀ ਤਿਆਰ ਹੋਣ ਲੱਗੀ ਆ। ਹੁਣ ਡੈਡੀ ਰਹਿ ਗਿਆ ਲਾ ਡੈਡੀ ਕੀ ਰਹਿ ਗਿਆ?
ਹੈ।
ਛੱਤੀ ਸੌ ਪਰਫਿਊਮ,
ਡੈਡੀ ਭਲਾ ਦੇਖ ਜਾ ਕੇ ਪਰਫਿਊਮ ਹੀ ਨਾ ਠੋਕ ਜਾਂਦਾ ਫੇਰ।
ਛੱਤੀ ਸੌ ਪਰਫਿਊਮ ਲਾ ਲਏ ਡੈਡੀ ਨੇ। ਹੁਣ ਪਤਾ ਨੀ ਕੀ ਰਹਿ ਗਿਆ। ਲੈ ਵੀ ਓਕੇ ਪੂਰੇ ਟਿੱਚ ਵਿੱਚ ਕੰਮ
ਵਧੀਆ, ਇਹ ਤਾਂ ਤੈਨੂੰ ਪਤਾ ਨਾ ਟੇਚਾ ਕਿ ਬੇਟਾ।
ਟਿੱਚਾ ਬੱਚਾ ਹੈ। ਮੈਂ ਗੱਡੀ ਮੈਂ ਮੋਟੇ ਨਾਲ ਆਉਂ ਗੱਡੀ ਪਾ ਲਈ। ਲਓ ਬਈ
ਚਲਾ ਕੇ ਫੋਟੋ ਲਾਈਏ
ਚੱਕ ਫਿਰ ਓਕੇ ਹੋ ਗਈ ਰਿਪੋਰਟ। ਡੈਡੀ ਬੂਟ ਕੱਟ ਪਾਉਣ ਲੱਗ ਪਿਆ ਪੈਂਟਾਂ, ਪਹਿਲਾਂ ਦੂਜੀਆਂ ਪਾਉਂਦਾ ਸੀਗੀਆਂ। ਲੈ ਵੀ ਹੁਣ ਫੋਟੋ ਕਰਾਉਣੀ ਆ।
ਕਰ।
ਮੈਂ ਕਿਹਾ ਜੇ ਕਰ ਦੇਂਗਾ ਫੋਟੋ ਤਾਂ ਜੇ ਨਾ ਤਾਂ ਵੀ।
ਫੋਟੋ ਲਓ ਜੀ, ਫੋਟੋ ਤੁਹਾਡੀ ਕਰ ਦਿੰਦੇ, ਫੋਟੋ ਦੀ ਕਿਹੜੀ ਗੱਲ ਆ। ਡੈਡੀ ਕੋਈ ਪੋਜ ਪਾ ਮਾਰ ਕੋਈ ਦੱਸ।
ਸੋਹਣੀ ਜਿਹੀ ਬਣਾ ਵੀ, ਐਵੇਂ ਨਾ ਕਰਦੀ। ਵਾਹ, ਬੋਝ ਨਹੀਂ ਮੋਛ ਵਾਲੇ ਦਾ ਲੈਣਾ ਹੀ ਨਹੀਂ ਦਾ।
ਹੈਂ? ਲਓ ਵੀ ਚਲੋ ਠੀਕ ਆ, ਪਕੌੜੇ ਖਾਓ। ਜਾਂਦੇ ਸ਼ਕੀਨੀ ਲੈ ਕੇ ਜਾਂਦੀ, ਉਹ ਜਾਂਦੀ, ਉਹ ਜਾਂਦੀ, ਆਪਾਂ ਰਹਿ ਗਏ ਦੋਵੇਂ ਇੱਥੇ। ਹੈਂ?
ਤੂੰ ਵੀ ਨਹਾ ਕੇ ਜਾ।
ਨਾ ਮੈਂ ਤਾਂ ਐਂ ਜਾਊ, ਨਹਾਉਣ ਨੂੰ ਵਾਲਾ ਕੰਮ ਹੈ ਨਹੀਂਗਾ।
ਹਾਂ।
ਨਹਾਉਣ ਵਾਲਾ ਕੰਮ ਤੇਰਾ ਵੀਹ ਵੀ ਜਮਾ ਹੀ ਰੱਖੀਦਾ ਆਪਾਂ, ਨਹਾਈਦਾ ਤਾਂ ਹੈ ਹੀ ਨਹੀਂਗਾ।
ਹਾਂ, ਨਾ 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 ਕਦੀ ਨਹਾਤਾ ਹੀ ਨਹੀਂ।
ਹਾਂ ਜਮਾ ਹੀ ਨਹੀਂ। ਠੀਕ ਹੈ,
ਠੀਕ ਆ।
ਮੈਂ ਤਾਂ ਵਿਆਹ ਨਹੀਂ ਮੈਂ ਤਾਂ ਮਾਤਾ ਕਹਿੰਦੀ ਨਹੀਂ ਜਾਣਾ ਤੇ ਰਹਿਣ ਦੇ।
ਮੋੜ ਤੇ ਗੱਡੀ। ਵਿਆਹ ਵਿਆਹ ਕੈਂਸਲ ਕੈਂਸਲ ਆ, ਜਮਾ ਤਿਆਰ ਹੋਏ ਸੀ ਸਾਰੇ ਜਾਣੇ, ਵਿਆਹ ਚੱਲੇ ਸੀ ਤੇ ਵਿਆਹ ਗੱਡੀ ਮੋੜ ਲਈ ਆ,
ਮੋੜ ਲਈ।
ਹਾਂਜੀ, ਕੈਂਸਲ।
ਰੌਲਾ ਪੈ ਚੁੱਕਾ ਵਾ।
ਆਪਾਂ ਨੂੰ ਕੀ, ਆਪੇ ਕੈਂਸਲ ਕਰੀ ਜਾ।
ਇਸ
ਤੂੰ ਕੀਤਾ ਕੈਂਸਲ, ਅਸੀਂ ਨਹੀਂ ਕੀਤਾ।
ਆਪਾਂ ਨੂੰ ਤਾਂ ਕੋਈ ਪਤਾ ਨਹੀਂ, ਆਪਾਂ ਤਾਂ ਘਰੇ ਜਾ ਕੇ ਉਹਨੂੰ ਕਹਿ ਦੇਣਾ ਵਾ।
ਵੇਖਿਆ ਮੁੱਕਰ ਗਈ, ਮੁੱਕਰ ਗਈ ਉਹ ਦੋ ਮਿੰਟਾਂ 'ਚ, ਦੋ ਮਿੰਟਾਂ 'ਚ ਮੁੱਕਰ ਗਈ, ਕਹਿੰਦੀ ਮੋੜ
ਹੈਂ?
ਮੈਂ ਤਾਂ ਉਹਨੂੰ ਕਹਿਣਾ ਘਰੇ ਜਾ ਕੇ ਵੀ ਉਹ ਲੈ ਕੇ ਰਾਹ 'ਚ ਮੋੜ ਕੇ ਲੈ ਆਇਆ, ਕਹਿੰਦਾ ਮੈਂ ਵਿਆਹ ਤੇ ਮੇਰਾ ਮਨ ਨਹੀਂ ਕਰਦਾ।
ਲਾ ਗੱਡੀ।
ਕਿਆ ਕਹਿੰਦੇ ਸੀਗਾ?
ਲੈ ਇਹ ਕੀ ਗੱਲ ਹੈ?
ਜਿਹੜੀ ਗੱਲ ਕਹੀ ਆ ਸੱਚੀ ਕਹੀ ਆ।
ਵੇ ਕਿਉਂ ਮੁੱਕਰ ਗਈ ਕਿ ਨਾ ਨਾਲ ਦੀ ਨਾਲ ਹੀ
ਇਹ ਮੋੜ ਲਾ ਮੋਟੇ, ਚੱਲ ਤਿਆਰ ਤਿਉਰ ਹੋਏ ਆ, ਮੋੜ ਲਾ ਚੱਲ, ਇੱਥੋਂ ਮੋੜ ਲਾ,
ਆ ਮੋੜ ਹੀ ਦੇ ਨਾਲ ਹੀ
ਕਾਹਦੇ ਨੂੰ ਮੋੜਦੇ ਹੁਣ ਤੂੰ ਡਾਕਟਰ ਦੀ ਦੁਕਾਨ ਤੇ ਚੱਲ, ਚੱਲ ਦਵਾਈ ਲੈ ਕੇ ਤੇ ਘਰੇ।
ਕਿਉਂ
ਚੱਲ ਮੋੜ ਲਾ ਯਾਰ।
ਹਾਂ, ਹੁਣ ਕਾਹਦੇ ਦੀ ਮੋੜਦਾ ਵਾ? ਆਹੋ, ਇੱਥੋਂ ਲੱਗਦਾ ਨਾ ਤੁਹਾਡੇ ਮਨ ਦਾ ਪਤਾ।
ਵੇ ਨਾਲ ਹੀ ਸਾਡਾ ਮਨ ਨੂੰ ਨਾ ਕਹਿ ਤੂੰ, ਸਾਡਾ ਮਨ ਦਾ ਕੀ ਇਹ ਕਹਿੰਦਾ।
ਲੈ ਸਾਡਾ ਤਾਂ ਮਨ ਨਹੀਂ ਪਕੌੜੇ ਦਾ ਮਾਤਾ ਦੇ ਲੜਕ ਤੇ
ਮੈਂ ਪਕੌੜੇ ਖਾਂਦੀ ਨਹੀਂ।
ਮੋਟਾ ਤੂੰ
ਆਪਾਂ ਡਾਈਟ ਤੇ,
ਫਿਰ ਮੋੜ, ਫਿਰ ਕੀ ਕਰਨ ਜਾਣਾ?
ਆਪਾਂ ਤਾਂ ਉੱਥੇ ਜੂਸ ਪੀਣ ਜਾਣਾ, ਜੂਸ ਪੀਵਾਂਗੇ,
ਹੁਣ ਕਿਉਂ ਮੋੜੀ ਆ?
ਚਿਕਨ ਚੁਕਨ ਖਾਵਾਂਗੇ।
ਮੈਂ ਆਪ ਖਾਣਾ ਤਾਂ ਗੂੰ ਖਾਣ ਤਾਂ ਪਹਿਲੋਂ ਆਪ ਜਾਣਾ ਵਾ, ਗਾਂਹ ਦੇ ਦੂਜਿਆਂ ਨੂੰ ਆ।
ਅਸੀਂ ਤਾਂ ਤੇਰੇ ਕਰਕੇ ਆਏ, ਅਸੀਂ ਨਹੀਂ ਆਉਣਾ ਸੀ, ਸਾਡਾ ਕੋਈ ਵਿਚਾਰ ਨਹੀਂ ਹੈਗਾ ਸੀ ਆਉਣ ਦਾ।
ਆਹੋ,
ਸੱਚੀ ਮੋੜ ਤੇ
ਕਹਿੰਦੀ ਮੈਂ ਲੈ ਜਾ ਕੇ ਦੱਸ ਦੇ ਲੈ ਮੋੜ ਲਿਆ।
ਅੰਦਰੇ ਅੰਦਰ ਅੰਦਰ ਮਨ ਚ ਹੋਵੇ ਤਾਂ ਸੱਚੀ ਮੋੜ ਲਈ ਇਹਨਾਂ ਨੇ।
ਮੈਨੂੰ ਕੀ ਤੁਹਾਡਾ ਮਨ ਚ ਕਰਨੀ, ਮੈਂ ਤਾਂ ਡਾਕਟਰ ਤੋਂ ਦਵਾਈ ਲੈ ਕੇ ਤੇ ਮੈਂ ਤਾਂ ਘਰੇ ਚਲੀ ਜਾਣਾ, ਮੈਨੂੰ ਕੀ ਆ।
ਕਹਿੰਦੀ ਮੈਂ ਕਹਿੰਦੀ ਮੋੜ ਲਾ, ਮੈਂ ਨਾਲ ਹੀ ਪਲਟ ਗਈ।
ਹਾਂ, ਮੈਂ ਤਾਂ ਆਪਦੇ ਡਾਕਟਰ ਤੋਂ ਦਵਾਈ ਲੈ ਕੇ ਤੇ ਘਰੇ ਚਲੀ ਜਾਣਾ।
ਵੇਖਿਆ ਪਲਟਦਿਆਂ ਵੇਖਿਆ ਤੂੰ, ਇਹ ਦਲਬਲ ਨੂੰ ਨਾ ਮਿਲਟੀ ਬਦਲ ਗਿਆ ਦੱਸ, ਮਿਲਟੀ ਦੂਜੇ ਪਾਸੇ ਹੋ ਗਈ। ਮੈਂ ਉਹਨੂੰ ਜਾ ਕੇ ਕਹਿ ਦੇਣਾ ਮੈਨੂੰ ਰਾਹ ਮੋੜ ਲਿਆ
ਇਹਨੇ ਗੁੱਗੂ ਨੂੰ ਕਹਿਣਾ ਇਹਨੂੰ ਉਹ ਤੀ ਮੋੜ ਆਏ।
ਆ। ਉਹਨੇ ਕਹਿਣਾ ਤੀ ਤਾਂ ਤਿਆਰ ਹੋ ਕੇ ਗਿਆ ਸੀ, ਇਹ ਰਾਹ ਚੋਂ ਮੋੜ ਲਿਆ ਆ।
ਆਹੋ ਤੂੰ ਹੋਰ ਜਿੱਥੇ ਮਰਜ਼ੀ ਲਾ, ਗੱਡੀ ਨਾ ਗੱਡੀ ਨਾ ਲਾ ਦੀ, ਚੱਲ ਜਾਣ ਦੇ। ਆਪਾਂ ਐਂ ਲਾਉਣ ਲੱਗੇ ਡੋਲੀ ਆਪਣੀ ਗੱਡੀ 'ਚ ਆਈ ਹੁੰਦੀ ਮੋਟਿਆ, ਸ਼ਿੰਗਾਰੀ ਆਪਣੀ ਹੁੰਦੀ ਜਿਵੇਂ,
ਇਹੀ ਨਾ ਲਾਉਣਾ
ਉਹ ਫਿਰ ਮਿਲਣੀ ਹੋਈ ਜਾਂਦੀ ਆ। ਬਦਾਮ ਜਿਹੜਾ ਕੈਂਸਲ ਹੋ ਗਏ ਹੋਣੇ ਮਿਲਣੀ ਵਾਲੇ, ਬਦਾਮ ਜਿਹੜਾ ਮਿਲਣੀ ਵਾਲੇ ਕੈਂਸਲ ਹੋ ਗਏ ਹੋਣੇ।
ਹੈ।
ਹਾਂ, ਕਦੀ ਆ ਤਰ੍ਹਾਂ ਸਾਬਣ, ਲੀੜੇ ਧੋਣ ਵਾਲੇ ਸਾਬਣ ਨਾਲ ਮੂੰਹ ਧੋ ਲੈਣਾ, ਲੀੜੇ ਧੋਣ ਵਾਲੇ ਸਾਬਣ ਨਾਲ ਪਿੰਡੇ ਨਹਾ ਲੈਣਾ। ਕੋਈ ਆ ਵੰਨ ਸਵੰਨੇ ਸਾਬਣ ਨਹੀਂ ਹੁੰਦੇ।
ਹੁਣ ਕਿਹੜੇ ਸਾਬਣ ਆਉਂਦੇ ਆ?
ਕਈ ਵਾਰ ਆਹ ਵੰਨ ਸਵੰਨੇ ਕਈ ਸਾਬਣ ਲਿਆਂਦੇ ਤੁਸੀਂ ਤਾਂ ਨਹਾਉਣ ਨਹਾਉਣ ਵਾਲੇ ਆਹ ਥੋੜ੍ਹੀਆਂ ਸੀਸੀਆਂ ਪਈਆਂ ਅੰਦਰੀਆਂ ਆ, ਨਹਾਉਣ ਵਾਲੀ ਤਾਂ ਮੂੰਹ ਤੇ ਲਾਉਣ ਵਾਲੀਆਂ ਉਹ ਕਰੀਮਾਂ ਜਿਹੀਆਂ ਸਰੀਮਾਂ ਜਿਹੀਆਂ ਕੀ ਕਈ ਕੁਛ।
ਹੈਂ? ਕਿਹੜੇ ਲਿਆਂਦੇ ਸਾਬਣ? ਲਿਆਂਦੇ ਨੀ ਕੋਈ। ਸਾ ਕੋਈ ਨਹੀਂ ਲਿਆਂਦੀ ਐਵੇਂ ਆਪਦੇ ਕੋਲ ਹੀ।
ਹਟ ਜਾਣਗੀਆਂ, ਫਲਾਣਾ ਚੀਜ਼ ਹਟ ਜੂ, ਕੋਈ ਨਹੀਂ ਫਰਕ ਪੈਂਦਾ। ਮੋਬਾਈਲਾਂ ਤੋਂ ਵੇਖ ਵੇਖ ਕੇ ਪੰਜਾਹ ਜੋ ਜੋ ਜੇ ਕੀਤੀ ਆ।
ਕਿੰਨੇ?
ਤੇਰੀ ਮਾਂ ਨੇ, ਉਹ ਤਾਂ ਰਾਣੇ ਦੀ ਮਾਂ ਨੇ। ਕੋਈ ਨਹੀਂ ਹਟਦਾ।
ਮੋਬਾਈਲਾਂ ਵਾਲੇ ਝੂਠ ਬੋਲਦੇ ਆ ਨਾ।
ਹੋਰ ਝੂਠ ਹੀ ਬੋਲਦੇ, ਹੋਰ ਕੁਛ।
ਵਿਊ ਲੈਣ ਦੇ ਮਾਰੇ।
ਹੋਰ।
ਇਹਨਾਂ ਵੇਖੀ ਸ਼ਾਈਨਿੰਗ ਆਉਂਦੀ ਹੁਣ।
ਸ਼ਾਇਦ ਤੇਰੀ ਨੂੰ ਵੇਖੀ ਨਾ ਹੀ ਨਾ ਦੇਖੀ, ਉਹਦੇ ਸਿਰ 'ਚ ਮਾਰੀ ਜਾ ਕੇ ਡੰਡਾ।
ਕਿਹੜਾ ਡੰਡਾ?
ਉਹਦੇ ਜਿੰਨੇ ਆ ਪਾਏ ਆ ਵਿੱਚ।
ਮੋਟੇ ਬਾਹਰ ਆਈ, ਚਾਬੀ ਲੱਭ ਗਈ। ਉਹ ਚਾਬੀ ਆਵੇ, ਉਹ ਚਾਬੀ ਆਵੇ। ਉਹ ਰਹੀ ਚਾਬੀ।
ਨਹੀਂ ਹੈਗੀ।
ਬਾਈ ਜੀ, ਹੈਗੀ, ਉਹ ਡਰਮੀ ਚ ਹੀ ਪਈ ਆ ਚਾਬੀ। ਉਹ ਜਿਹੜੇ ਰੰਗ ਦੀ ਉਹ ਪਈ ਨਾ, ਉਹ ਉਹ- ਉਹ ਸਾਹਮਣੇ ਡਰਮੀ ਦੇਖੋ।
ਉਹ ਚਾਬੀ ਕਿੱਥੇ ਓਏ?
ਥੋੜਾ ਡਿਫਰੈਂਸ ਆ ਥੋੜਾ ਜਿਹਾ।
ਚਾਬੀ ਲੱਭੋ ਓਏ।
ਜਿਹੜਾ ਕਿਤਾਬਾਂ ਰੱਖਤੀਆਂ ਨਾ ਤੂੰ ਜਿਹੜੀਆਂ, ਉਹ ਉਹ ਉਹ
ਚਾਬੀ ਲੱਭੋ।
ਉਹ ਚਾਬੀ ਲੱਭੋ, ਗੱਡੀ ਚਾਬੀ ਕਿੱਥੇ ਆ ਓਏ?
ਮਾੜੀਆਂ
ਕਦੇ ਜਾਣਾ ਵਾ,
ਚਾਬੀ ਲੱਭੋ।
ਓਹ ਚਾਬੀ, ਓ ਮਾਈ ਗॉड, ਚਾਬੀ
ਲੇਟ ਹੋਈ ਜਾਂਦਾ ਉਹ। ਉਹ ਨਹੀਂ, ਚਾਬੀ ਹੈ ਨਹੀਂ।
ਬਈ ਚਾਬੀ ਨੀ, ਡਰਮੀ ਲੱਭ ਗਈ, ਉਹ ਪਈ ਆ ਨਾਲ ਕੋਟੀ ਨਾਲ ਦੀ, ਜਮਾ ਨਾਲ ਦੀ ਉਹਦੇ। ਉਹ ਵੇਖੋ।
ਇੱਕ ਮਿੰਟ ਰੁਕ ਜਾ, ਉਹ ਤੇ ਲਾਸਟ ਆਪਸ਼ਨ ਹੀ ਆ।
ਅੱਛਾ, ਉਹ ਤਰਵੰਜਾ ਸੌ ਚ।
ਚਾਬੀ ਕਿੱਥੇ ਆ? ਚਾਬੀ ਗਵਾ ਦੀ ਓਏ।
ਉਹ ਚਾਬੀ ਗਵਾਚ ਗਈ
ਯਾਰ, ਏਦਾਂ
ਬਾਈ, ਚਾਬੀ ਕਿੱਥੇ ਗਵਾਚ ਗਈ ਯਾਰ?
ਬਣ ਗਿਆ ਮਾਮਾ ਕੀ ਬਣਾ ਲਿਆ ਜੀ?
ਬਣਾਇਆ ਨਹੀਂ, ਬਣ ਹੀ ਗਿਆ।
ਨਹੀਂ ਬਾਈ, ਆ ਨਹੀਂ ਨਹੀਂ ਚਿੱਟੀ ਨਹੀਂ ਹੈਗੀ ਆ, ਇਹ ਰੰਗ ਦੀ ਆ ਚਾਬੀ।
ਉਹ ਚਾਬੀ ਮਜ਼ਾਕ ਨਹੀਂ ਆ, ਘਰੇ ਜਾਣਾ ਯਾਰ ਉਹਨੇ।
ਇਹ ਬਾਈ ਪਿੱਛੇ ਬੈਠਾ।
ਚਾਬੀ ਗਵਾ ਦੀ ਗੱਡੀ ਦੀ, ਘਰੇ ਜਾਣਾ ਯਾਰ, ਲੇਟ ਹੋ ਗਏ ਆ।
ਓ ਹੋ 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 ਹੋ।
ਉਹ ਮੈਂ ਬਾਈ ਹੱਥ ਬੜੀ ਫਿਰ ਸਿਮਰਜੀਤ
ਉਹਦੇ ਕੋਲ ਤਾਂ ਦੂਜੀ ਫੜੀ ਆ।
ਸਕਾਰਪੀਓ ਦੀ ਆ, ਸੱਕਰ ਰੁਪਈਓ ਦੀ।
ਉਹ ਤਾਂ ਸੱਤਰ ਰੁਪਏ ਤੇ ਖੜੀ ਅਸੀਂ। ਦਸ ਯਾਰ।
ਚਾਬੀ ਦੇ ਦੋ ਯਾਰ, ਹੈਗੀ ਤੁਹਾਡੇ ਕੋਲ?
ਨਾ ਵੀਰ, ਚਾਬੀ ਇਹ ਚਾਬੀ ਕਾਹਤੋਂ ਰੱਖਣੀ ਆ ਵੀਰ ਦੀ?
ਤੈਨੂੰ ਫੜਾਈ ਨੀ ਇਹਨਾਂ ਨੇ ਓਏ?
ਬਾਈ ਮੈਂ ਸਵਿਫਟ ਦੂਜੀ ਲਾ ਕੇ ਲਿਆ ਵੀ I D, ਦੱਸ ਫਿਰ ਉਹੀ ਗੱਲਾਂ।
ਚਾਬੀ ਕਿੱਧਰ ਚਲ ਗਈ ਯਾਰ? ਉਹ ਤੇਰੇ ਜੇਬ ਚ ਹੈਗੀ ਚਾਬੀ ਤੇਰੇ।
ਉਹ ਤਰ ਤਰਨ ਵਾਲੇ ਚਲਾ ਕੇ ਲਿਆਇਆ ਮੈਂ।
ਆ ਬਈ। ਆ ਵੀ ਇਹਦੇ ਕੋਲ ਹੀ ਆ।
ਬਾਈ ਚਾਬੀ ਦੇ ਇਹਨੂੰ ਮਾੜੀ ਤੇਰਾਂ ਗੋਲੀਆਂ ਵਾਲੀ ਹੈਗੀ ਆ, ਹੈਗੀ ਆ।
ਹੈਗੀ ਆ।